ਹਨੀ ਸਿੰਘ ਦੇ ਬਾਰੇ ਸਵਾਲ ਪੁੱਛੇ ਜਾਣ ਤੇ ਮਨਕਿਰਤ ਔਲਖ ਨੇ ਸੁਣੋ ਕੀ ਕੁਝ ਕਿਹਾ ਗੁਰਜੀ ਕੀ ਪਾਪਾ ਦੇ ਸੋ ਹੜਾਂ ਦੇ ਦੌਰਾਨ ਆਪਾਂ ਪੰਜਾਬ ਦੇ ਜਿਵੇਂ ਹਰਿਆਣੇ ਦੇ ਨੌਜਵਾਨ ਪੰਜਾਬ ਨਾਲ ਖੜੇ ਹੜਾਂ ਚ ਘਰ ਘਰ ਜਾ ਕੇ ਜਿੱਥੋਂ ਤੱਕ ਸਾਡੇ ਤੋ ਪਹੁੰਚਿਆ ਗਿਆ ਸੀ ਪਹੁੰਚੇ ਆਪਦੇ ਭੈਣ ਭਰਾਵਾਂ ਨਾਲ ਖੜੇ ਸੋ ਇਹਦੇ ਵਿੱਚ ਸਾਡੀ ਟੀਮ ਨੇ ਸਾਡੀ ਸਾਰੀ ਟੀਮ ਸਾਰੇ ਭਰਾ ਨਾਲ ਬੈੰਨੇ ਸੀ ਸਾਡੀ ਟੀਮ ਨੇ ਟਰੈਕਟਰਾਂ ਦਾ ਟਰੈਕਟਰ ਦੇਣ ਬਾਰੇ ਸੋਚਿਆ ਸੋ ਅਸੀਂ ਹਾੜਾਂ ਹਾੜਾਂ ਦੇ ਵਿੱਚ ਅਸੀਂ ਟਰੈਕਟਰ ਟਰੈਕਟਰਾਂ ਦੀ ਸੇਵਾ ਕੀਤੀ ਹੁਣ ਹਾੜ ਥੋੜਾ ਜਿਹਾ ਡਾਊਨ ਆ ਹੁਣ ਅਸੀਂ ਵੀ ਜਿਵੇਂ ਪਹਿਲਾਂ ਕੀਤਾ ਸੀ ਪਿੰਡ ਦੀਆਂ ਕਮੇਟੀਆਂ ਨੂੰ ਦਵਾਂਗੇ ਪਹਿਲਾਂ ਅਸੀਂ ਉਹਨਾਂ ਨੂੰ ਦਿੱਤਾ ਸੀ ਜਿਹੜੇ ਆਪਣੇ ਕੀ ਨਾਮ ਨਦਾ ਕਿਹੜੇ ਕਿਹੜੇ ਜਿਵੇਂ ਕਿਹੜੇ ਸੇਵਾ ਵਾਲੇ ਠੀਕ ਹੈ ਨਾ ਗਲੋਬਲ ਗਲੋਬਲ ਵਾਲੇ ਗਲੋਬਲ ਸੇਵਾ ਵਾਲੇ ਗਲੋਬਲ ਸੇਖ ਵਾਲੇ ਗਲੋਬਲ ਸੇਖ ਵਾਲਿਆਂ ਨੂੰ ਦਿੱਤੇ ਸੋ ਉਹ ਆਪਣੇ ਭੈਣ ਭਰਾਵਾਂ ਨਾਲ ਹਨ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਪਾਣੀ ਆ ਗਿਆ ਰੇਤਾ ਆ ਗਿਆ ਉਹ ਅੱਜ ਤੱਕ ਸੇਵਾ ਕਰ ਰਹੇ ਨੇ ਉਸ ਤੋਂ ਬਾਅਦ ਅਸੀਂ ਕਾਰ ਸੇਵਾ ਵਾਲੇ ਸੰਤਾਂ ਨੂੰ ਦਿੱਤੇ ਫਿਰ ਹੁਣ ਸਾਨੂੰ ਆਖਿਆ ਵੀ ਸਾਡੀ ਟੀਮ ਨੇ ਸੋਚਿਆ ਵੀ ਆਪਾਂ 10 ਟਰੈਕਟਰ ਇਤਿਹਾਸਿਕ ਗੁਰੂ ਘਰਾਂ ਚ ਆਪ ਜਾ ਕੇ ਦੇਖ ਕੇ ਆਈਏ ਜਿਨ੍ਹਾਂ ਚ 5 ਟਰੈਕਟਰ ਮੈਂ ਹਰਿਆਣੇ ਚ ਲੇ ਕਹੇ ਪਹਿਲਾ ਟਰੈਕਟਰ ਸਟਾਰਟ ਕੀਤਾ ਆਪਾਂ ਆਪਦੇ ਪਿੰਡ ਤੋਂ ਠੀਕ ਆ ਪਿੰਡ ਬਹਿਬਲਪੁਰ ਤੋਂ ਦੂਜਾ ਟਰੈਕਟਰ ਝੰਡੇ ਸਾਹਿਬ ਤੀਜਾ ਟਰੈਕਟਰ ਆਪਾਂ ਲੈ ਕੇ ਆਏ ਆ ਗੁਰਦੁਆਰਾ ਚੇਲਾ ਸਾਹਿਬ ਸਰਸਾ ਸਾਹਿਬ ਹੁਣ ਚੌਥਾ ਟਰੈਕਟਰ ਸੁਹਾਵਾ ਸਾਹਿਬ ਦਾ ਸੀ ਆਪਣਾ ਹੁਣ ਆਪਾਂ ਲੈ ਕੇ ਚੱਲੇ ਆ ਹੁਣ ਨੌਰ ਠੀਕ ਆ ਨੌਰ ਲੈ ਕੇ ਚੱਲੇ ਆ ਤੇ Rajasthan ਕੱਲ ਸਾਡਾ ਇੱਕ ਟਰੈਕਟਰ ਆਪਣਾ ਝਾੜ ਸਾਲ ਸੋ ਪੰਜ ਟਰੈਕਟਰਾਂ ਦੀ ਹਰਿਆਣੇ ਦੀ 100 ਦੀ ਸੇਵਾ ਕਰਕੇ ਫਿਰ ਅਸੀਂ ਚੱਲੇ ਆਂ ਚੰਡੀਗੜ੍ਹ ਚੰਡੀਗੜ੍ਹ ਸੋਹਾਨਾ ਸਾਹਿਬ ਸੋ ਆਪਣਾ ਟਿੱਬੀ ਸਾਹਿਬ ਹੰਸਾਲੀ ਸਾਹਿਬ ਤੇ ਆ ਪੰਜ ਗੁਰੂ ਘਰਾਂ ਚ ਮੰਨ ਲਓ ਉੱਥੇ ਇਤਿਹਾਸਿਕ ਗੁਰੂ ਘਰਾਂ ਚ ਪੰਜ ਟਰੈਕਟਰ ਹਾਂ ਪੰਜ ਟਰੈਕਟਰ ਇੱਥੇ ਦੇ ਪੰਜ ਟਰੈਕਟਰ ਉੱਥੋਂ ਹੀ ਸੇਵਾ ਕੀਆ ਮੰਨ ਕੇ ਹਾੜ ਆਏ ਉਹਨਾਂ ਦੇ ਵਾਸਤੇ ਤੁਸੀਂ ਬੜੀ ਦੇਖਿਆ ਅਸੀਂ ਕੀ ਸੇਵਾ ਕੀਤੀ ਬੜੇ ਲੱਗੇ ਰਹੇ ਹੁਣ ਕੀ ਹਾਲਾਤ ਨੇ ਉੱਥੋਂ ਦੇ ਹਜੇ ਵੀ ਹਾਲਾਤ ਦੇਖੋ ਜੀ ਬਹੁਤ ਬੜਾ ਜਿਆਦਾ ਰਿਕਵਰ ਤਾਂ ਨਹੀਂ ਹੋਇਆ ਵੀ ਠੀਕ ਆ ਆਪਣੀਆਂ ਸੰਸਾਂ ਵੀ ਉਹ ਗੱਲ ਕਹਿ ਸਕਦੇ ਆ ਵੀ ਨਾਲ ਹੀ ਪੰਜਾਬ ਦੇ ਪੰਜਾਬ ਖੜਿਆ ਸੋ ਥੈਂਕ ਯੂ ਕਰਦੇ ਆ ਸਾਰੇ ਲੋਕਾਂ ਦਾ ਐਨ ਆਰ ਆਈ ਭਰਾਵਾਂ ਦਾ ਸਾਰਿਆਂ ਨੇ ਬਹੁਤ ਸਪੋਰਟ ਕੀਤੀ ਤੇ ਜੋ ਨੁਕਸਾਨ ਹੋਇਆ ਸੀ 100 ਵੀ ਰਿਕਵਰ ਹੈਗਾ ਬਹੁਤ ਰਿਕਵਰ ਆ ਠੀਕ ਹੈ ਰਿਕਵਰ ਤਾਂ ਪਹਿਲੀ ਗੱਲ ਜਦੋਂ ਪਾਣੀ ਥੱਲੇ ਹੋ ਜਾਂਦਾ ਨਾ ਉਦੋਂ ਹੀ ਰਿਕਵਰ ਹੋ ਜਾਂਦਾ ਮੇਨ ਗੱਲ ਤਾਂ ਆਉਂਦੀ ਬਿਮਾਰੀਆਂ ਦੀ ਸੋ ਮੈਂ ਆ ਨਹੀਂ ਕਹਿ ਰਿਹਾ ਸਾ ਕਿ ਘਰ-ਘਰ ਦਵਾਈਆਂ ਪਹੁੰਚੀਆਂ ਸੋ ਪਹੁੰਚੀਆਂ ਜਿੰਨੀਆਂ ਪਹੁੰਚ ਸਕਦੀਆਂ ਸੋ ਹੋਰ ਆਪਾਂ ਆਪਾਂ ਦਾ ਇੱਕ ਇਹ ਇਹਦੇ ਵਿੱਚ ਆ ਚੀਜ਼ ਪਤਾ ਲੱਗੀ ਆਪਾਂ ਨੂੰ ਵੀ ਪੰਜਾਬ ਦੇ ਹਰਿਆਣੇ ਦੇ ਮੈਂ ਕਹਿੰਦਾ ਵੀ ਦੋਵੇਂ ਤਿੰਨ ਸਟੇਟਾਂ ਨੇ ਇਹ ਇਹਦੇ ਵਿੱਚ ਕੋਈ ਜਾਤ ਪਾਤ ਨਹੀਂ ਵੇਖੀ ਕੋਈ ਹਿੰਦੂ ਮੁਸਲਮਾਨ ਸਿੱਖ ਸਾਰਿਆਂ ਨੇ ਸੇਵਾ ਕੀਤੀ ਇਹਦੇ ਵਿੱਚ ਪੰਜਾਬ ਤੇ ਆਇਆ ਸਾਰੀਆਂ ਸਟੇਟਾਂ ਨਾਲ ਖੜੀਆਂ ਰਾਜਸਥਾਨ ਤੋਂ ਵੀ ਲੋਕ ਆਏ ਉੱਥੇ ਸਾਨੂੰ ਮਿਲੇ ਪੰਜਾਬ ਤੋਂ ਵੀ ਆਏ ਹਰਿਆਣੇ ਤੋਂ ਵੀ ਆਏ ਸੋ ਬਹੁਤ ਜ਼ਿਆਦਾ ਬੈਟਰ ਆ ਤੇ ਕਾਰਸੇਵ ਵਾਲੇ ਸੰਤਾਂ ਨੇ ਵੀ ਉੱਥੇ ਅ ਬੜੀ ਪਹਿਲੀ ਸਹੀ કરી بڑے ਘਰ ਬਣਾਏ ਦੇ ਸਾਰਾ ਨੇ ਰਲ ਮਿਲ ਕੇ ਮੰਨ ਲਓ ਕੋਲ ਮਲਾ ਕੇ ਵੀ ਠੀਕ ਆ ਵੀ ਉਹ ਪਰਪਾਈ ਤਾਂ ਨਹੀਂ ਹੋ ਸਕਦੀ ਭਾਜੀ ਪਰ ਕੁੱਲ ਮਿਲਾ ਕੇ ਵੀ ਹਾਂਜੀ ਹਾਂਜੀ ਮੇਰੇ ਤਾਂ ਦੋ ਟੀਮ ਨੇ ਜੀ ਦੋ ਨੇ ਬੜੀਆ ਕੰਮ ਕੀਤਾ ਹੈ ਕਿੰਨਾ ਸਕੂਨ ਮਿਲਦਾ ਹੈ ਔਰ ਕੀ ਮੈਸੇਜ ਦੇਣਗੇ ਬਾਕੀ ਜੋ ਹੋਰ ਕਲਾਕਾਰ ਹੈ ਜਾਂ ਜੋ ਦੂਸਰੇ ਲੋਗ ਹੈ ਉਹਨਾਂ ਕੋ ਵੀ ਐਸਾ ਕਰਨਾ ਚਾਹੀਏ ਭਾਜੀ ਦੇਖੋ ਸਾਰਿਆਂ ਨੇ ਕੀਤਾ ਜਿਹੜਾ ਜਿੰਨਾ ਜੋ ਕੁਝ ਕਰ ਸਕਦਾ ਸੀ ਸਾਰਿਆਂ ਨੇ ਕੀਤਾ ਸਾਰਿਆਂ ਦਾ ਆਪਾਂ ਰਣੀ ਆ ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਆ ਸੋ ਹਰ ਬੰਦੇ ਦਾ ਜਿਨੇ ਆਪਦਾ ਦਸਮੰਦ ਕੱਢਿਆ ਉਹਦਾ ਤੁਹਾਡੇ ਚੈਨਲ ਰਾਹੀਂ ਤੁਹਾਡੇ ਮਾਧਮ ਰਾਹੀਂ ਜੀ ਧੰਨਵਾਦ ਕਰਦੇ ਆ ਤੇ ਮੰਗਰ ਹਨੀ ਸਿੰਘ ਦਾ ਵਿਵਾਦਿਤ ਬਿਆਨ ਆਇਆ ਸੀ ਜਿਸ ਮੈਨੂੰ ਕਿਸੇ ਬਾਰੇ ਕੁਝ ਨਹੀਂ ਐ ਨਹੀਂ ਆਪਾਂ ਆਪ ਦਾ ਗੁਰਦੁਆਰੇ ਖੜੇ ਆ ਉਹ ਵਿਵਾਦਤ ਨਾ ਪੁੱਛੀ ਜਾਂਦੇ ਮੰਗਰ ਜੀ ਕਿਹਾ ਸਰਕਾਰ ਸਰਕਾਰ ਮੇਰਾ ਮੇਰਾ ਗਾਣੇ ਬੈਨ ਕਰ ਦਿਆ ਜਾਂਦਾ ਮੇਰਾ ਮੇਰਾ ਗਾਣੇ ਕੋ ਬੈਨ ਕਰ ਦਿਆ ਜਾਂਦਾ ਮੇਰਾ ਮੇਰਾ ਕਮੈਂਟ ਆਇਆ ਸੀ ਇੱਕ ਨਾ ਮੈਂ ਫਿਰ ਕਹਿੰਦਾ ਮੈਂ ਉਹਨੂੰ ਇੰਟਰਵਿਊ ਚ ਵੀ ਕਿਹਾ ਸੀ ਛੋਲੇ ਫਿਲਮ ਆਈ ਸੀ ਹਾਂਜੀ ਠੀਕ ਐ ਕਿੰਨੇ ਕੁ ਗੱਬਰ ਸਿੰਘ ਆ ਗਏ ਉਹਨਾਂ ਐ ਨਹੀਂ ਹੁੰਦਾ ਹੁੰਦਾ ਫਿਲਮਾਂ ਹੁਣ ਇੰਗਲਿਸ਼ ਫਿਲਮਾਂ ਅਜ ਤਾਂ ਪਤਾ ਨਹੀਂ ਕੀ ਕਰਦੇ ਕੰਟਰੀ ਖਤਮ ਕਰ ਦਿੰਦੇ ਆ ਉਹ ਸਭ ਇੱਕ ਐਂਟਰਟੇਨਮੈਂਟ ਆ ਮੈਂ ਪਹਿਲਾਂ ਵੀ ਕਿਹਾ ਸੀ ਜਦੋਂ ਕੋਈ ਬੰਦਾ ਨੌਕਰੀ ਕਰਦਾ ਉਹਨੂੰ ਜੇ ਉਹਦਾ ਬੌਸ ਝੜਕੇ ਗੱਡੀ 'ਚ ਜਾਇਆ ਕਰੋ ਗਾਣਾ ਸੁਣਿਆ ਕਰੋ ਜਿੱਥੇ ਹੁੰਦੀ ਆ ਪਾਬੰਦੀ ਇਥੇ ਹਾਰ ਦੀ ਉੱਥੇ ਜੱਟ ਫੈਰ ਕਰਦਾ ਵਾਪਸ ਆ ਕੇ ਫਿਰ ਬਹੁਤ ਦੇ ਪੈਰੀ ਪੈ ਜਾ ਕਰੋ ਸਮਝ ਗਏ ਕਿ ਨਹੀਂ ਸਮਝੇ ਨਹੀਂ ਸਮਝਿਆ ਨਾ ਗਾਣਾ ਵੀ ਭੜਕ ਭੜਕ ਕਾਢ ਆਇਆ ਕਰੋ ਮਿਆਰਾ ਨਾ ਨਿਆਰਾ ਨੂਰਾ ਗਾਣਾ ਇਜ਼ ਅ ਜਸਟ ਐਨ ਐਂਟਰਟੇਨਮੈਂਟ ਇਹਨੂੰ ਇੰਜੋਏ ਕਰੋ ਅਸੀਂ ਭਾਜੀ ਜਦੋਂ ਨਾ ਅਸੀਂ ਮੈਂ ਪਹਿਲਾਂ ਪਹਿਲਵਾਨੀ ਜੋ ਇੱਧਰ ਆਇਆ ਅਸੀਂ ਗਰਮ ਗਾਣੇ ਕਾ ਸੁਣ ਕੇ ਕਈ ਵਾਰੀ 12 ਸੁਣ ਕੇ ਕਿਉਂ ਭਲਵਾਨ ਜੀ ਹਾਂਜੀ ਹਨਾ ਅਸੀਂ ਉਹ ਗਾਣੇ ਸੁਣ ਕੇ ਗਰਮ ਹੁੰਦੇ ਹੁੰਦੇ ਸੀ ਵਾਰਮ ਅਪ ਹੁੰਦੇ ਹੁੰਦੇ ਸੀ ਸੋ ਇੱਕ ਜਸਟ ਐਂਟਰਟੇਨਮੈਂਟ ਆ ਪਰ ਅੱਜ ਕੱਲ੍ਹ ਕਈ ਕਲਾਕਾਰਾਂ ਨੇ ਮੈਂ ਤੁਹਾਡੀ ਗੱਲ ਵੀ ਨਾਲ ਸਹਿਮਤ ਹਾਂ ਤੁਸੀਂ ਲੈ ਆਂਦਾ ਮੈਨੂੰ ਗੱਲ ਤੇ ਹਨਾ ਹਨਾ ਕਈ ਜਿਹੜੇ 더 ਜ਼ਿਆਦਾ ਕੰਮ ਵੀ ਉਨਾਂ ਨੂੰ ਆਪਾਂ ਕਹਿੰਦੇ ਆ ਵੀ ਥੋੜਾ ਇਹ ਕੰਟਰੋਲ ਕਰ ਲਓ ਇਹ ਨਹੀਂ ਕੰਟੀਨਿਊ ਚਲਤੇ ਰਹਿਣੇ ਚਾਹੀਦੇ ਆ ਇੱਥੇ ਸਰਕਾਰ ਨੂੰ ਸਰਕਾਰ ਨੂੰ ਪਤਾ ਹੀ ਉਹਨਾਂ ਨੇ ਉਹਨਾਂ ਦਾ ਹੁਣ ਜੇ ਮੈਂ ਕਹਿੰਦਾ ਕੋਈ ਸੁਝਾਅ ਸਰਕਾਰ ਨੂੰ ਹੈ ਹੁਣ ਜੇ ਮੈਂ ਕਹਿੰਦਾ ਸਰਕਾਰ ਰੋਕ ਜੋ ਆਪਾਂ ਹੀ ਚਲਾਇਆ ਕਰਾਂਗੇ ਫਿਰ ਤੁਸੀਂ ਕਹਿੰਦਾ ਤੂੰ ਇਲੈਕਸ਼ਨ ਚ ਆਉਣਾ ਮੈਂ ਇਹਦਾ ਕੋਈ ਕੰਮ ਨਹੀਂ ਕਰਨਾ ਆਪਾਂ ਆਪਣੀ ਸੇਵਾ ਕਰ ਰਹੇ ਆ ਸੋ ਜਸਟ ਗੈਟਿੰਗ ਇੱਕ ਤੇ ਕਿਉਂਕਿ ਪਹਿਲੀ ਵਾਰੀ ਆਪਾਂ ਸੇਵਾ ਕੀਤੀ ਹੈ ਨਾ ਮੈਨੂੰ ਕਈ ਲੋਕੀ ਕਹਿੰਦੇ ਵੀ ਇਹਨਾਂ ਨੇ ਇਲੈਕਸ਼ਨ ਲੜਨਾ ਤੇ ਇਹ ਕਿਹਾ ਕਰਨ ਜੀ ਇਹਨਾਂ ਨੇ ਆਮ ਆਦਮੀ ਮੈਂ ਸਾਡੇ ਪੰਜਾਬ ਦੇ ਸੀਐਮ ਨੂੰ ਘੈਂਟ ਕਹਿ ਦਿਆ ਕਰਾਂ ਕਹਿੰਦੇ ਜੀ ਇਹਨੇ ਆਮ ਆਦਮੀ ਵੱਲੋਂ ਲੜਨਾ ਮੈਂ ਜਾ ਕੇ ਯੂਪੀ ਉਹਨਾਂ ਕੋਲ ਆਪਣਾ ਅਗਲੇ ਜੀ ਕੋਲ ਉਹ ਕਹਿੰਦੇ ਜੀ ਫਿਰ ਕਲੇਸ਼ ਵੱਲੋਂ ਲੜੂਗਾ ਫਿਰ ਆਪਾਂ ਆ ਕੇ ਬਾਦਲ ਸਾਹਿਬ ਕੋਲ ਕਹਿੰਦੇ ਨਹੀਂ ਬਾਦਲ ਸਾਹਿਬ ਨਾਲ ਲੜੂਗਾ ਫਿਰ ਆਪਾਂ ਆ ਕੇ ਹੁਣ ਇੱਧਰ ਹਰਿਆਣਾ ਸੀਐਮ ਸਾਹਿਬ ਨਾਲੋਂ ਕਿਉਂਕਿ ਜਿਹੜਾ ਕਲਾਕਾਰ ਹੈ ਨਾ ਉਹ ਸਾਰਿਆਂ ਦਾ ਕਲਾਕਾਰ ਦਾ ਹਰ ਕਿਸੇ ਨਾਲ ਮੇਰਾ ਸਾਰਿਆਂ ਪਾਰਟੀਆਂ ਨਾਲ ਸਾਰੇ ਬੰਦਿਆਂ ਨਾਲ ਸੀਨੀਅਰ ਲੀਡਰਸ਼ਿਪ ਨਾਲ ਮੇਰਾ ਪੂਰਾ ਪਿਆਰ ਆ ਹਣਾ ਪਰ ਇਹ ਇਹ ਮੀਡੀਆ 'ਚ ਕਈ ਵਾਰੀ ਆਪਣੇ ਤੋਂ ਐਵੇਂ ਦਾ ਕੋਈ ਬਿਆਨ ਦਿੱਤਾ ਜਾਂਦਾ ਫਿਰ ਉਹ ਕਹਿ ਦਿੰਦੇ ਆ ਜੀ ਇਹ ਸੇਵਾ ਤਾਂ ਕਰ ਰਹੇ ਇਹਨਾਂ ਨੇ ਇਲੈਕਸ਼ਨ ਲੜਨਾ ਜੀ ਐ ਕਰਨਾ ਸੋ ਮੈਂ ਮੀਡੀਆ ਨੂੰ ਪਹਿਲਾਂ ਕਹਿੰਦਾ ਕੋਈ ਨੋ ਰਿਊਮਰ ਹਨਾ ਆਪਾਂ ਜੋ ਹੈਗੇ ਸਿੱਧੇ ਸਾਦੇ ਜੇ ਬੰਦੇ ਆ ਕੀ ਗਿਆ ਅੱਜ ਸੇਵਾ ਕਰਨ ਆਇਆ ਤੇ ਤੁਸੀਂ ਹਨੀ ਸਿੰਘ ਪੁੱਛ ਲਿਆ ਹੈ ਉਹ ਫਿਰ ਉਹ ਗੱਲਾਂ ਨੂੰ ਗੱਲ ਨਿਕਲ ਜਾਂਦੀ ਆ ਫਿਰ ਸੋ ਐਨੀ ਗੱਲ ਸਮਾਪਤ ਕਰੀਏ ਚਲੋ ਪਾਜੀ ਤੁਸੀਂ ਤੇ ਕਹਿ ਰਹੇ ਹੋ ਵੀ ਲੋਕ ਕਹਿ ਰਹੇ ਆ ਵੀ ਤੁਸੀਂ ਇਲੈਕਸ਼ਨ ਲੜਨਾ ਹੈ ਜਾਂ ਨਹੀਂ ਲੜਨਾ ਤੁਹਾਡਾ ਕੀ ਕਹਿਣਾ ਹੈ ਲੜਨਾ ਕੀ ਨਹੀਂ ਲੜਨਾ ਉਹ ਨਹੀਂ ਨਹੀਂ ਆਪਣਾ ਹਜੇ ਨਹੀਂ ਹਜੇ ਵੀਰੇ ਕਲਾਕਾਰੀ ਚੰਗੀ ਚੱਲਦੀ ਆ ਦੁਕਾਨ ਜਦੋਂ ਬੁੱਢੇ ਹੋਵਾਂਗੇ 50 60 ਸਾਲ ਹੋ ਜਾਊਗਾ ਸੋਚਾਂਗੇ ਹੋਰ ਕਿੰਨੇ ਤੇ ਆਪਾਂ ਪਹਿਲੀ ਗੁਰੂ ਘਰ ਆ ਲਗੜਾ ਲਗੜਾ ਸੋ ਸਪੋਰਟਸਮੈਨਸ਼ਿਪ ਨਸ਼ਾ ਹਮੇਸ਼ਾ ਹੀ ਉਦਾ ਰਿਹਾ ਨੌਜਵਾਨਾਂ ਨੂੰ ਅਸੀਂ ਇਹ ਕਹਿੰਨੇ ਆ ਵੀ ਨੌਜਵਾਨ ਆਪ ਦਾ ਉਹ ਕਹਿੰਦੇ ਨਾ ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ ਫਿਰ ਕਿਸੇ ਦੀ ਕੀ ਲੱਗਦੀ ਸੋਈ ਸਰੀਰ ਤੁਹਾਡਾ ਮਾਂ ਆ ਇਹ ਸਰੀਰ ਤੁਹਾਡਾ ਰੱਬ ਆ ਇਹ ਸਰੀਰ ਤੁਹਾਡੀ ਮਾਂ ਆ ਸਰੀਰ ਤੁਹਾਡਾ ਰੱਬ ਆ ਨੌਜਵਾਨਾਂ ਨੂੰ ਆ ਮੈਸੇਜ ਆ ਵੀ ਤੁਸੀਂ ਆਪਦਾ ਸਰੀਰ ਨਾ ਸੰਭਿਆ ਤੇ ਡਾਕਟਰਾਂ ਨੇ ਵੀ ਨਹੀਂ ਸੰਭਣਾ ਰਾਈਟ ਇਹ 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 ਤੁਹਾਡੇ ਕੋਲ ਨਾ ਇਹ ਇੱਕ ਤੁਹਾਡਾ ਡਾਇਮੰਡ ਟਾਈਮ ਹੁੰਦਾ ਸੋ ਇਹ ਟਾਈਮ ਜੇ ਨੌਜਵਾਨ ਨਸ਼ੀਆਂ ਜੀ ਰਹਿ ਜਾਣਗੇ ਹਨਾ ਤੇ ਨਾਥਿੰਗ ਫਿਰ ਕੀ ਠੀਕ ਹੈ ਸਮਝ ਗਏ ਨਾ ਗੱਲ ਹਾਂ